ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾਸ ਗੁਰਦੁਆਰਾ ਨਾਨਕਸਰ ਕਲੇਰਾਂ ਵਿਖੇ ਸਾਡੇ ਉਸਤਾਦ ਜੀ ਬਾਬਾ ਕੇਹਰ ਸਿੰਘ ਜੀ, ਜਿਨ੍ਹਾਂ ਤੋਂ ਅਸੀਂ ਨਿੱਕੇ ਨਿੱਕੇ ਛੋਟੇ ਛੋਟੇ ਸਿੱਖ ਕੇ, ਗੁਣ ਵਿੱਦਿਆ ਸਿੱਖ ਕੇ ਅੱਜ ਦੇਸਾਂ ਪ੍ਰਦੇਸਾਂ ਵਿੱਚ ਅਸੀਂ ਆਨੰਦ ਮਾਣ ਰਹੇ ਹਾਂ। ਇਹ ਦੇਣ ਕਿਹਦੀ ਹੈ? ਇਹ ਬਾਬਾ ਕੇਹਰ ਸਿੰਘ ਜੀ ਹੋਰਾਂ ਦੀ ਜਾਂ ਬਾਬਾ ਕੁੰਦਨ ਸਿੰਘ ਜੀ ਹੋਰਾਂ ਦੀ, ਕਿਉਂਕਿ ਬਾਬਾ ਕੁੰਦਨ ਸਿੰਘ ਜੀ ਵੀ ਇਸ ਵਿੱਦਿਆ ਦੇ ਨਾਲ ਬੜਾ ਪਿਆਰ ਰੱਖਿਆ ਕਰਦੇ ਸਨ। ਚੰਗੇ ਚੰਗੇ ਗੰਧਰਵ ਸੱਦ ਕੇ, ਚੰਗੇ ਚੰਗੇ ਉਸਤਾਦ ਸੱਦ ਕੇ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਆਪਣੇ ਗਲੇ ਨਾਲ ਲਾਉਂਦੇ ਸਨ। ਆਪਣੇ ਗਲੇ ਨਾਲ ਲਾ ਕੇ ਤੇ ਉਹਨੂੰ ਕੀਰਤਨ ਵਿੱਦਿਆ ਸਿਖਾਉਂਦੇ ਸਨ। ਅੱਜ ਉਹ ਚੀਜ਼ ਦੀ ਸਾਨੂੰ ਲੋੜ ਹੈ। ਸੋ ਬਾਬਾ ਬਾਬਾ ਕੇਹਰ ਸਿੰਘ ਜੀ ਸਾਡੇ ਉਸਤਾਦ ਜੀ, ਉਹਨਾਂ ਤੋਂ ਵਰੋਸਾਏ ਸਾਡੇ ਵੀਰ ਬਾਬਾ ਗੁਰਮੇਲ ਸਿੰਘ ਜੀ, ਜਿਹੜੇ ਕਿ ਅੱਜ ਹਜ਼ੂਰੀ ਡਿਊਟੀ ਗੁਰਦੁਆਰਾ ਨਾਨਕਸਰ ਦੇ ਵਿੱਚ ਕਰ ਰਹੇ ਨੇ। ਬਹੁਤ ਖੁਸ਼ੀ ਹੈ ਇਹਨਾਂ ਨੂੰ ਮਿਲ ਕੇ। ਅੱਜ ਇੰਨੀ ਖੁਸ਼ੀ ਹੋਈ, ਇੰਨੀ ਖੁਸ਼ੀ ਹੋਈ। ਹੋਰ ਵੀ ਕੋਈ ਮਨ ਦੀਆਂ ਬੇਨਤੀਆਂ ਇਹਨਾਂ ਦੇ ਨਾਲ ਸਾਂਝੀਆਂ ਕੀਤੀਆਂ ਨੇ। ਗੁਰੂ ਪਾਤਸ਼ਾਹ ਬਖਸ਼ਿਸ਼ ਕਰਨ, ਕਿਰਪਾ ਕਰਨ, ਇਹ ਸਾਡੀਆਂ ਮਨ ਦੀਆਂ ਅਰਦਾਸਾਂ, ਇਹ ਬੇਨਤੀਆਂ ਪੂਰੀਆਂ ਹੋਣ ਤੇ ਉਸੇ ਤਰ੍ਹਾਂ ਹੀ ਗਹਿਮਾ ਗਹਿਮ ਇੱਥੇ ਵਿਦਿਆਲੇ ਚੱਲਣ ਤੇ ਇੱਥੋਂ ਦੇ ਵਿਦਿਆਲਾਂ ਦੇ ਵਿੱਚੋਂ ਬੱਚੇ ਸਿੱਖ ਸਿੱਖ ਕੇ ਬਾਹਰ ਦੇਸਾਂ ਪ੍ਰਦੇਸਾਂ ਵਿੱਚ ਬਾਬਾ ਜੀ ਦਾ ਨਾਮ ਰੋਸ਼ਨ ਕਰਨ। ਇਹ ਸਾਡੀ ਇੱਛਾ ਹੈ, ਇਹ ਸਾਡੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।